ਦੋ ਗੱਲਾਂ ਹੋਣਗੀਆਂ, ਜਾਂ ਤਾਂ WTO ਵਾਲੇ ਸਮਝੌਤਿਆਂ ਤੇ ਰਿਹਾ ਜਾਵੇਗਾ ਤੇ ਜਾਂ ਫਿਰ MSP ਵਾਲਾ ਕਾਨੂੰਨ ਬਣੇਗਾ। MSP ਵਾਲਾ ਕਾਨੂੰਨ ਵੀ ਬਣ ਜੇ ਤੇ ਉਹ ਸਮਝੌਤੇ ਵੀ ਰਹਿਣ, ਇਹ ਦੋਵੇਂ ਗੱਲਾਂ ਬਰਾਬਰ ਨਹੀਂ ਹੋਣਗੀਆਂ। ਇੱਕ ਹੋਵੇਗੀ, ਮਤਲਬ ਕਿ ਜਿਹੜੀ ਹੋਵੇਗੀ ਉਹ ਧਿਰ ਦੀ ਜਿੱਤ ਹੋਵੇਗੀ। ਤਾਂ ਸਾਡੀ ਲੜਾਈ ਅਮਰੀਕਨ ਸਾਮਰਾਜਵਾਦ ਨਾਲ ਏ। ਜੇ ਅਸੀਂ MSP ਦੇ ਕਾਨੂੰਨ ਬਣਾਉਣੇ ਆ ਤਾਂ ਅਸੀਂ ਉਹਦੇ ਤੋਂ ਜਿੱਤਣੇ ਆ ਜਿਹਦੇ ਤੋਂ ਇੰਨੇ ਇੰਨੇ ਵੱਡੇ ਦੇਸ਼ ਨਹੀਂ ਜਿੱਤ ਸਕੇ, punjab ਉਹ ਤੋਂ ਜਿੱਤਦਾ। ਜਿਹੜਾ ਜਾਣ ਵਾਲਾ ਸਵਾਲ ਨਾ, ਅਸਲ 'ਚ ਫਿਰ ਉਹੀ ਗੱਲ ਏ ਕਿ ਜਾ ਕੇ ਵੀ ਉੱਥੇ ਮੈਨੂੰ ਲੱਗਦਾ ਹੈ ਕਿ ਅਜੇ ਓਨੀ ਤਿਆਰੀ ਨਹੀਂ ਹੈਗੀ ਸਾਡੀ, ਉਸ ਲੈਵਲ ਦੀ ਤਿਆਰੀ ਨਹੀਂ ਹੈਗੀ ਸਾਡੀ, ਉਸ ਲੈਵਲ ਦੀ ਸਮਝ ਨਹੀਂ ਬਣੀ। ਜੇ ਆਪਾਂ ਪਿਛਲੀ ਲੜਾਈ ਦੀ ਗੱਲ ਕਰੀਏ ਤਾਂ ਪਿਛਲੀ ਲੜਾਈ ਸ਼ੁਰੂ ਕਿੱਥੇ ਕੀਤੀ ਸੀ? ਜਿੱਦਾਂ ਅਸੀਂ ਦਿੱਲੀ ਗਏ ਉਦੋਂ 7 ਮਹੀਨੇ ਪਹਿਲੋਂ ਅਸੀਂ ਪਿੰਡ ਦੀ ਗਲੀ ਚੋਂ ਸਟਾਰਟ ਕੀਤਾ। ਪਹਿਲੋਂ ਅਸੀਂ ਪਿੰਡਾਂ ਦੀਆਂ ਗਲੀਆਂ 'ਚ ਪੁਤਲੇ ਸਾੜੇ ਮੋਦੀ ਸਰਕਾਰ ਦੇ। ਉਹ ਪੁਤਲੇ ਸਾੜਨ ਤੋਂ ਬਾਅਦ ਕਰਦਿਆਂ ਕਰਦਿਆਂ ਬਲਾਕਾਂ 'ਚ ਹੁੰਦੇ ਅਸੀਂ ਜ਼ਿਲ੍ਹੇ ਤੇ ਆ ਗਏ। ਡੀਸੀਆਂ ਦੇ ਪ੍ਰੋਗਰਾਮ ਕਰਦਿਆਂ ਕਰਦਿਆਂ ਸਟੇਸ਼ਨਾਂ ਤੇ ਆ ਗਏ। ਸਟੇਸ਼ਨਾਂ ਤੇ 3.5 ਮਹੀਨੇ ਕੱਟ ਕੇ ਹੌਲੀ ਹੌਲੀ ਕਰਦੇ ਕਰਦੇ ਅਸੀਂ ਦਿੱਲੀ ਦਾ ਰੁਖ ਕੀਤਾ। ਤਾਂ ਹੁਣ ਵੀ ਉਸ ਓਡੀ ਤਿਆਰੀ ਦੀ ਲੋੜ ਹੈ। ਭਗਵੰਤ ਮਾਨ ਜੀ ਕਰਵਾਉਣ ਮੀਟਿੰਗਾਂ, ਜੀ ਸਦਕੇ ਕਰਵਾਉਣ, ਜੋ ਮਰਜ਼ੀ ਕਰਵਾਉਣ। ਭਗਵੰਤ ਮਾਨ ਜੀ ਨੂੰ ਬੇਨਤੀ ਵੀ ਜਿਹੜਾ ਤੁਸੀਂ ਆਹ ਵਾਅਦੇ ਕੀਤੇ ਸੀ ਉਹਨਾਂ ਦਾ ਕੀ, ਉਹ ਤੁਸੀਂ ਉਹ ਕਰੋ। ਕੋਈ ਨਹੀਂ ਸਰ, ਕੇਂਦਰ ਨਾਲ ਅਸੀਂ ਵੇਖ ਲਵਾਂਗੇ, ਸਾਨੂੰ ਆਉਂਦਾ ਵੱਲ ਲੜ ਲਵਾਂਗੇ, ਕੇਂਦਰ ਨਾਲ ਅਸੀਂ ਮੀਟਿੰਗਾਂ ਵੀ ਕਰ ਲਾਂਗੇ, ਸਾਰਾ ਕੁਝ ਆਉਂਦਾ। ਤੁਸੀਂ ਆਪਦਾ ਕਰੋ ਵੀ ਤੁਸੀਂ ਜੋ ਕੀਤਾ ਸੀ ਤੁਸੀਂ ਕਦੋਂ ਪੂਰਾ ਕਰਨਾ।
ਦੇਖਦੇ ਹੋ, ਹਿੰਦ ਪਾਕਿਸਤਾਨ ਦੀ ਦੁਬਾਰਾ ਤੋਂ ਫਿਰ ਹੱਦ ਬਣ ਚੁੱਕੀ ਹੈ। ਪਹਿਲਾਂ ਤੇ ਸਰਹੱਦਾਂ ਦੀ ਗੱਲਬਾਤ ਚੱਲਦੀ ਸੀ, ਹੁਣ ਹਰਿਆਣਾ ਤੇ punjab ਦੇ ਵਿੱਚ ਦੁਬਾਰਾ ਤੋਂ ਫਿਰ ਇੱਕ ਸਰਹੱਦ ਬਣਾ ਦਿੱਤੀ ਗਈ ਹੈ। ਇਹ ਨਹੀਂ ਵੀ ਇਕੱਲੀ ਸਰਹੱਦ ਹੀ ਬਣੀ ਹੈ, ਦੂਸਰੇ ਪਾਸੋਂ ਤੋਪਾਂ ਦੇ ਗੋਲੇ, ਅੱਥਰੂ ਗੈਸ ਦੇ ਗੋਲੇ, ਤਰ੍ਹਾਂ ਤਰ੍ਹਾਂ ਦੇ ਉਧਰੋਂ ਕੀਤੇ ਹੋਏ ਪ੍ਰੋਡਕਟ ਤਿਆਰ, ਜਿਹੜੇ ਅੱਥਰੂ ਗੈਸ ਦੇ ਜਿਵੇਂ ਸਭ ਤੋਂ ਭਿਆਨਕ ਜਿਹੜੇ ਆ, ਉਹ ਡੇਟ ਵੀ ਜਿਨ੍ਹਾਂ ਦੀ ਲੰਘੀ ਹੋਈ ਹੈ, ਅਜਿਹੇ ਗੋਲੇ ਕਿਸਾਨਾਂ ਦੇ ਉੱਪਰ ਸੁੱਟੇ ਜਾ ਰਹੇ ਨੇ। ਕਿਸ ਨਜ਼ਰੀਏ ਨਾਲ ਦੇਖਦੇ ਹੋ ਸਾਰੀ ਕਹਾਣੀ ਨੂੰ?
ਦੇਖੋ ਜੀ, ਇਹ ਇੱਕ ਸਾਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਹੈ ਕਿ ਅਸੀਂ ਇਸ ਮੁਲਕ ਦੇ ਕੁਝ ਨਹੀਂ ਲੱਗਦੇ ਤੇ ਮੁਲਕ ਸਾਡਾ ਕੁਝ ਨਹੀਂ ਲੱਗਦਾ। ਸਾਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਹੈ। ਬੇਸ਼ੱਕ ਅਸੀਂ ਇਸ ਦੇਸ਼ ਦੇ ਅਨਾਜ ਦੇ ਵਿੱਚ ਅਸੀਂ 70% ਤੋਂ ਵੱਧ ਹਿੱਸਾ ਪਾ ਕੇ ਹਰ ਬੰਦੇ ਦੇ ਢਿੱਡ ਦੇ ਵਿੱਚ ਰੋਟੀ ਪੈ ਜਾਵੇ, ਇਹ ਨਿਸ਼ਚਿਤ ਕਰਨ ਲਈ ਅਸੀਂ ਆਪ ਸੂਲੀ ਤੇ ਚੜ੍ਹ ਗਏ। ਅਸੀਂ ਨਹਿਰਾਂ ਛਾਲਾਂ ਮਾਰੀਆਂ, ਸਪਰੇਆਂ ਪੀਤੀਆਂ, ਫਾਂਸੀਆਂ ਤੇ ਚੜ੍ਹੇ। ਇਹ ਸੂਲੀ ਚੜ੍ਹਨ ਨਾਲੋਂ ਘੱਟ ਨਹੀਂ ਗਾ, ਇਸ ਕਰਕੇ ਕਿ ਸਾਡੇ ਦੇਸ਼ ਦਾ ਹਰ ਢਿੱਡ ਜਿਹੜਾ ਉਹਦੇ 'ਚ ਅਨਾਜ ਪੈ ਸਕੇ। ਪਿਆ ਫਿਰ ਵੀ ਨਹੀਂ, ਨਲਾਇਕੀ ਸਰਕਾਰਾਂ ਦੀ, ਪਰ ਸਾਡੇ ਵੱਲੋਂ ਕੋਈ ਕਸਰ। ਇਸ ਦੇਸ਼ ਦੀ ਰਾਖੀ ਬਾਹਰਲੀਆਂ ਤਾਕਤਾਂ ਤੋਂ ਕਰਨੀਆਂ ਹੋਵੇ ਤੇ ਬਾਰਡਰਾਂ ਤੇ ਖੜ੍ਹੇ ਹੋਏ 40% ਤੋਂ ਵੱਧ ਇਕੱਲੇ ਇਸ ਸੂਬੇ ਦੇ ਨੌਜਵਾਨ। ਜਿੱਦਣ ਵੀ ਕਿਤੇ ਕਿਸੇ ਬਾਰਡਰ ਤੇ ਗੋਲੀ ਚੱਲੀ ਤੇ ਲਾਸ਼ਾਂ ਤੁਰਦੀਆਂ ਨੇ, ਤਾਂ ਨਿਸ਼ਚਿਤ ਤੌਰ ਤੇ ਉਹਨਾਂ 'ਚ punjab ਦੀਆਂ ਕੋਈ ਦੋ ਲਾਸ਼ਾਂ ਜ਼ਰੂਰ ਹੁੰਦੀਆਂ।
ਤੁਸੀਂ ਅੰਡੇਮਾਨ ਚਲੇ ਜਾਓ, ਉੱਥੇ ਲਿਖੇ ਹੋਏ ਨਾਵਾਂ ਦੇ ਵਿੱਚੋਂ ਤਕਰੀਬਨ 80% ਤੋਂ ਜ਼ਿਆਦਾ ਨਾਂ ਤੁਹਾਨੂੰ punjab ਦੇ ਦਿਸਣਗੇ, ਸਾਡੇ ਲੋਕਾਂ ਦੇ ਦਿਸਣਗੇ। ਕੁਰਬਾਨੀਆਂ ਜਿਹੜੀਆਂ ਅਸੀਂ ਅੰਗਰੇਜ਼ਾਂ ਤੋਂ ਖੜਾ ਹਰ ਜਗ੍ਹਾ ਤੇ ਕੁਰਬਾਨੀਆਂ ਕਰਕੇ ਇੰਨਾ ਯੋਗਦਾਨ ਇਸ ਦੇਸ਼ ਦੀ GDP ਦੇ ਵਿੱਚ ਪਾ ਕੇ, ਇਸ ਦੇਸ਼ ਦੀ ਆਰਥਿਕਤਾ ਦੇ ਵਿੱਚ ਪਾ ਕੇ, ਸੁਰੱਖਿਆ ਦੇ ਵਿੱਚ ਹਰ ਜਗ੍ਹਾ ਤੇ ਪਾ ਕੇ, ਫਿਰ ਵੀ ਸਾਨੂੰ ਇਹ ਅਹਿਸਾਸ ਕਰਾਉਣਾ ਕਿ ਅਸੀਂ ਇਸ ਮੁਲਕ ਦੇ ਕੁਝ ਨਹੀਂ ਲੱਗਦੇ ਤੇ ਇਹ ਮੁਲਕ ਸਾਡਾ ਕੁਝ ਨਹੀਂ ਲੱਗਦਾ। ਤਾਂ ਇਹ ਦੁੱਖ ਵਾਲੀ ਗੱਲ ਹੈ, ਪੱਕੀ ਗੱਲ ਹੈ। ਪਹਿਲੀ ਗੱਲ ਤਾਂ ਗਲਤੀਆਂ ਸਾਡੇ ਤੋਂ ਵੀ ਹੋਈਆਂ ਨੇ, ਅਸੀਂ ਅਧੂਰੀ ਤਿਆਰੀ ਦੇ ਨਾਲ ਜੰਗ ਦੇ ਮੈਦਾਨ 'ਚ ਗਏ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਮੈਂ ਇੱਕ ਇਸ ਗੱਲ ਦਾ ਕਾਇਲ ਹਾਂ ਕਿ ਅਧੂਰੀ ਤਿਆਰੀ ਦੇ ਨਾਲ ਜੰਗ ਦੇ ਮੈਦਾਨ 'ਚ ਜਾਣਾ ਯਾਨੀ ਕਿ ਆਤਮ ਹੱਤਿਆ ਕਰਨਾ।
ਵੈਸੇ ਤਾਂ ਉਹਨਾਂ ਨੇ ਜਥੇਬੰਦੀਆਂ ਨੇ 2 ਮਹੀਨੇ ਪਹਿਲਾਂ ਤਿਆਰੀ ਕੀਤੀ ਤੇ ਇਹ ਵੀ ਐਲਾਨ ਕੀਤਾ ਸੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਹੁਣ ਸੱਦਾ ਦਿੰਦੇ ਹਾਂ, ਮੀਟਿੰਗਾਂ ਸਾਡੀਆਂ ਹੋ ਰਹੀਆਂ ਬਕਾਇਦਾ। ਅਸੀਂ ਫੂਲ ਸਾਹਿਬ ਨਾਲ ਵੀ ਗੱਲਬਾਤ ਸਾਰਿਆਂ ਨਾਲ ਹੋਈ ਸੀ, ਕਹਿੰਦੇ ਵੀ ਸਾਡੀ ਤਿਆਰੀ ਪ੍ਰੋਪਰ ਚੱਲ ਰਹੀ ਹੈ, 2 ਮਹੀਨੇ ਪਹਿਲਾਂ ਉਸ ਤੋਂ ਗੱਲਬਾਤ ਚੱਲੀ ਹੈ। ਕਿ ਤੁਹਾਡੇ ਨਾਲ ਅਜਿਹਾ ਕੋਈ ਰਾਬਤਾ ਪਹਿਲਾਂ ਹੋਇਆ ਨਹੀਂ?
ਦੇਖੋ, ਇਸ ਸਮੇਂ ਤੇ ਮੈਨੂੰ ਲੱਗਦਾ ਇਹ ਤੋਂ ਵੱਧ ਗੱਲ ਕਰਨੀ ਠੀਕ ਨਹੀਂ ਹੋਵੇਗੀ, ਕਿਉਂਕਿ ਅਸੀਂ ਬੜੇ ਨਾ ਔਖੇ ਸਮੇਂ, ਨਾਜ਼ੁਕ ਸਮੇਂ ਦੇ ਵਿੱਚ ਹਾਂ। ਪਰ ਐਸਾ ਕੁਝ ਨਹੀਂ ਹੈਗਾ, ਸਗੋਂ ਉਲਟਾ ਏਕਤਾ ਦੀ ਲਈ ਅਸੀਂ ਆਪਦੇ ਤੌਰ ਤੇ ਪੂਰਾ ਚਾਰਾ ਮਾਰਿਆ। ਉਗਰਾਹਾਂ ਇਹਨਾਂ ਨਾਲ, ਰਾਜੇਵਾਲ ਸਾਹਿਬ ਨਾਲ ਗੱਲ ਕਰਨ ਦੀ ਸਾਡੀ ਡਿਊਟੀ ਲੱਗੀ ਸੀ। ਸਾਡੇ ਆਗੂ ਮਨਜੀਤ ਸਿੰਘ ਧਨੇਰ ਲਗਾਤਾਰ ਉਹਨਾਂ ਨਾਲ ਗੱਲਬਾਤ ਦੇ ਵਿੱਚ ਸਨ। ਇੱਧਰ ਡੱਲੇਵਾਲ ਸਾਹਿਬ ਹੋਰਾਂ ਨਾਲ ਗੱਲ ਕਰਨ ਦੀ ਵੀ ਸਾਡੀ ਡਿਊਟੀ ਲੱਗੀ ਸੀ। ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਗੱਲ ਸਿਰੇ ਨਹੀਂ ਚੜ੍ਹੀ। ਤਾਂ ਅਸਲ ਦੇ ਵਿੱਚ ਇਹ ਆ ਕਿ ਸਮਾਂ ਨਹੀਂ ਹੈਗਾ, ਨਾਜ਼ੁਕ ਸਮਾਂ ਹੈ। ਇਸ ਸਮੇਂ ਤੇ ਕੋਈ ਵੀ ਕੀਤੀ ਗੱਲ ਹੈ ਜਿਹੜੀ ਸਾਨੂੰ ਮਤਲਬ ਨੁਕਸਾਨ ਕਰ ਸਕਦੀ ਏ, ਤਾਂ ਉਸ ਨੁਕਸਾਨ ਤੋਂ ਬਚਣ ਤੋਂ ਮੈਂ ਇਹ ਤੋਂ ਵੱਧ ਸ਼ਾਇਦ ਨਾ ਕਰ ਸਕਾਂ। ਪਰ ਗਲਤੀਆਂ ਹੋਈਆਂ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਗਲਤੀਆਂ ਹੋਈਆਂ ਨੇ। 2 ਮਹੀਨੇ ਦੀ ਤਿਆਰੀ ਦਾ ਸਵਾਲ ਨਹੀਂ, ਤਿਆਰੀ ਬੇਸ਼ੱਕ ਤੁਸੀਂ 10 ਮਹੀਨੇ ਵੀ ਕਰੋ। ਸਵਾਲ ਇਹ ਆ ਕਿ ਜਿਹੜੀ ਤਾਕਤ ਦੇ ਨਾਲ ਤੁਸੀਂ ਟੱਕਰ ਲੈਣੀ ਹੈ, ਉਹਦੇ ਨਾਲੋਂ ਵੱਧ ਤਾਕਤ ਕੀ ਬਣਾਈ ਤੁਸੀਂ ਤੇ ਵੱਧ ਤਾਕਤ ਬਣਾ ਕੇ ਤੁਰੇ, ਇਹ ਸਵਾਲ ਏ। ਸਵਾਲ ਤੁਸੀਂ ਤਿਆਰੀ 6 ਮਹੀਨੇ ਵੀ ਕਰੋ ਜਾਂ ਤੁਸੀਂ ਤਿਆਰੀ 15 ਦਿਨ ਵੀ ਕਰੋ, ਸਵਾਲ ਇਹ ਹੁੰਦਾ ਕਿ ਜਿਹੜੀ ਉਹ ਤਾਕਤ ਨਾਲੋਂ ਵੱਧ ਤਾਕਤ ਲੈ ਕੇ ਜਾਵਾਂਗੇ ਤਦ ਹੀ ਅਸੀਂ ਜਿੱਤਣ ਦੀ ਆਸ ਕਰਕੇ ਜਾਵਾਂਗੇ। ਤਾਂ ਇੱਥੇ ਗਲਤੀਆਂ ਹੋਈਆਂ ਨੇ। ਜਿੰਨੀ ਵੱਡੀ ਤਾਕਤ ਦੇ ਨਾਲ ਸਾਡੀ ਟੱਕਰ ਸੀ, ਸਾਡੀ ਤਾਕਤ ਉਹਦੇ ਬਰਾਬਰ ਵੀ ਨਹੀਂ ਸੀ ਹੈਗੀ, ਉਹਦੇ ਨਾਲ ਵੱਧ ਤਾਂ ਕੀ ਹੋਣੀ ਹੈ। ਤਾਂ ਜਿਹਦਾ ਖਮਿਆਜਾ ਸਾਨੂੰ ਖਨੌਰੀ ਤੇ ਹੋਰ ਬਾਰਡਰਾਂ ਤੇ ਭੁਗਤਣਾ ਪਿਆ। ਜਿਹੜੀ MSP ਵਾਲੀ ਗੱਲ ਹੈ, ਮੈਨੂੰ ਲੱਗਦਾ ਇਹ ਅਜੇ ਤੱਕ ਅਸੀਂ ਇਹ ਤੈਅ ਹੀ ਨਹੀਂ ਕਰ ਸਕੇ ਕਿ MSP ਵਾਲੀ ਲੜਾਈ ਹੈ ਕਿਹਦੇ ਨਾਲ। ਇਹ ਮੂਲ ਰੂਪ 'ਚ ਕੇਂਦਰ ਸਰਕਾਰ ਨਾਲ ਨਹੀਂ, ਵੇਖਣ ਨੂੰ ਬਾਹਰੀ ਤੌਰ ਤੇ ਇਹ ਲੜਾਈ ਕੇਂਦਰ ਨਾਲ ਹੀ ਲੱਗਦੀ ਏ ਜਾਂ ਕਿਸੇ ਰਾਜ ਸਰਕਾਰ ਨਾਲ ਲੱਗਦੀ ਏ ਜਾਂ BJP ਦੀ ਧਿਰ ਨਾਲ ਲੱਗਦੀ ਏ। ਪਰ ਅਸਲ ਦੇ ਵਿੱਚ ਕੀ ਏ? ਅਸਲ ਦੇ ਵਿੱਚ ਇਹਦੀਆਂ ਜੜ੍ਹਾਂ 1992 ਦੇ ਵਿੱਚ ਆਰਥਰ ਡੰਕਲ ਦੁਆਰਾ WTO ਰਾਹੀਂ ਲਿਆਂਦੇ ਹੋਏ ਸਮਝੌਤਿਆਂ ਦੇ ਵਿੱਚ ਪਈਆਂ ਨੇ।
ਤਾਂ 1992 ਚ WTO ਰਾਹੀਂ ਆਏ ਜਿਹੜੇ ਸਮਝੌਤੇ ਨੇ, ਉਹਨਾਂ ਦੇ ਵਿੱਚ ਇਹ ਗੱਲ ਤੇ ਭਾਰਤ ਦੀ ਸਰਕਾਰ ਸਾਈਨ ਕਰ ਚੁੱਕੀ ਹੋਈ ਏ, ਮੰਨ ਚੁੱਕੀ ਹੋਈ ਏ ਕਿ ਅਸੀਂ 2020 ਤੋਂ ਪਹਿਲੋਂ ਪਹਿਲੋਂ ਕਿਸਾਨਾਂ ਨੂੰ ਦੇਣ ਵਾਲੀਆਂ ਸਾਰੀਆਂ ਸਬਸਿਡੀਆਂ ਵਾਪਸ ਲਵਾਂਗੇ ਤੇ ਜਿਹੜਾ ਅਨਾਜ ਖਰੀਦਣ ਦੀ ਜ਼ਿੰਮੇਵਾਰੀ ਸਰਕਾਰ ਨੇ ਚੱਕੀ ਹੋਈ, ਇਸ ਜ਼ਿੰਮੇਵਾਰੀ ਤੋਂ ਬਿਲਕੁਲ ਕਿਨਾਰਾ ਕਰਾਂਗੇ। ਇਹ ਉਹਦੇ ਵਿੱਚ ਲਿਖਿਆ ਹੋਇਆ। ਅੱਜ ਉਹ ਉਹਨੂੰ ਮੁੱਕਰ ਸਕਦੇ ਨੇ? ਕਿਉਂਕਿ ਜੇ ਮੁੱਕਰਨ ਦਾ ਮਤਲਬ ਹੈ ਸਿੱਧਾ ਅਮਰੀਕੀ ਸਾਮਰਾਜ ਨਾਲ ਕਰਕੇ ਸਮਝੌਤਾ ਮੁੱਕਰ ਜਾਣਾ, ਤਾਂ ਉਹ ਮੁੱਕਰਨ ਦਾ ਜਿਹੜਾ ਖਮਿਆਜਾ ਹੈ, ਉਹ ਇਰਾਨ ਹੋਵੇ, ਇਰਾਕ ਹੋਵੇ, ਉਹ ਸੀਰੀਆ ਹੋਵੇ, ਲਿਬਨਾਨ ਹੋਵੇ, ਅਫਗਾਨਿਸਤਾਨ ਹੋਵੇ, ਫਿਲਸਤੀਨ ਹੋਵੇ, ਹਰ ਜਗ੍ਹਾ ਤੇ ਵੇਖਿਆ ਕਿ ਉਹ ਆਪਦੀ ਦਾਦਾਗਿਰੀ ਨਾਲ ਜਿਹੜਾ ਵੀ ਉਹਦਾ ਹੁਕਮ ਨਹੀਂ ਮੰਨਦਾ, ਉਹਨੂੰ ਤਹਿਸ ਨਹਿਸ ਕਰ ਦਿੰਦਾ। ਤਾਂ ਇਸ ਦੇਸ਼ ਦੇ ਰਾਜਨੇਤਾਵਾਂ ਕੋਲ ਇੰਨੀ ਹਿੰਮਤ ਨਹੀਂ ਹੈ, ਇੰਨੀ ਇੱਛਾ ਸ਼ਕਤੀ ਨਹੀਂ ਹੈ ਕਿ ਉਸ WTO ਨਾਲ ਕੀਤੇ ਸਮਝੌਤਿਆਂ ਨੂੰ ਰੱਦ ਕਰਕੇ ਤੇ ਇਹ ਜਿਹੜਾ MSP ਵਾਲਾ ਕਾਨੂੰਨ ਬਣਾ ਦੇਵੇ। ਦੋ ਗੱਲਾਂ ਹੋਣਗੀਆਂ, ਜਾਂ ਤਾਂ WTO ਵਾਲੇ ਸਮਝੌਤਿਆਂ ਤੇ ਰਿਹਾ ਜਾਵੇਗਾ ਤੇ ਜਾਂ ਫਿਰ MSP ਵਾਲਾ ਕਾਨੂੰਨ ਬਣੇਗਾ। MSP ਵਾਲਾ ਕਾਨੂੰਨ ਵੀ ਬਣ ਜੇ ਤੇ ਉਹ ਸਮਝੌਤੇ ਵੀ ਰਹਿਣ, ਇਹ ਦੋਵੇਂ ਗੱਲਾਂ ਬਰਾਬਰ ਨਹੀਂ ਹੋਣਗੀਆਂ। ਇੱਕ ਹੋਵੇਗੀ, ਮਤਲਬ ਕਿ ਜਿਹੜੀ ਹੋਵੇਗੀ ਉਹ ਧਿਰ ਦੀ ਜਿੱਤ ਹੋਵੇਗੀ। ਤਾਂ ਸਾਡੀ ਲੜਾਈ ਅਮਰੀਕਨ ਸਾਮਰਾਜਵਾਦ ਨਾਲ ਏ। ਜੇ ਅਸੀਂ MSP ਦੇ ਕਾਨੂੰਨ ਬਣਾਉਣੇ ਆ ਤਾਂ ਅਸੀਂ ਉਹਦੇ ਤੋਂ ਜਿੱਤਨੇ ਆ ਜਿਹਦੇ ਤੋਂ ਇੰਨੇ ਇੰਨੇ ਵੱਡੇ ਦੇਸ਼ ਨਹੀਂ ਜਿੱਤ ਸਕੇ, punjab ਉਹ ਤੋਂ ਜਿੱਤਦਾ। ਤਾਂ ਜਿੱਤ ਸਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਜਿੱਤਾਂਗੇ ਵੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਪਰ ਉਹਦੇ ਲੈਵਲ ਦੀ ਤਾਕਤ ਲੈ ਕੇ ਲੜਾਂਗੇ, ਫਿਰ ਉਦੋਂ ਜਿੱਤਾਂਗੇ। ਤਾਂ ਪਹਿਲੀ ਗੱਲ MSP ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਕੱਲੀ ਭਾਰਤ ਨਾਲ, ਭਾਰਤ ਸਰਕਾਰ ਨਾਲ, BJP ਨਾਲ ਲੜਾਈ ਨਹੀਂ, ਇਹ ਇੰਨੀ ਵੱਡੀ ਤਾਕਤ ਨਾਲ ਹੈ ਸਾਡੀ ਲੜਾਈ।
ਕਿਸਾਨ ਜਥੇਬੰਦੀਆਂ ਦੇ ਬਾਰੇ ਇਹ ਜਾਣਿਆ ਜਾਂਦਾ ਹੈ, ਕਿਹਾ ਜਾਂਦਾ ਹੈ, ਜਦੋਂ ਵੀ ਕਿਸੇ ਦੇ ਨਾਲ ਧੱਕਾ ਹੁੰਦਾ, ਜਦੋਂ ਵੀ ਕਿਤੇ ਵੀ ਅਤਿਆਚਾਰ ਹੁੰਦਾ, ਤਾਂ ਇਹ ਪਹੁੰਚ ਜਾਂਦੇ ਨੇ। ਤੇ ਤੀਜਾ ਦਿਨ, ਚੌਥਾ ਦਿਨ ਹੋ ਗਿਆ, ਅਤਿਆਚਾਰ ਲਗਾਤਾਰ ਜਾਰੀ ਹੈ, ਹਜੇ ਤੱਕ ਨਾ ਪਹੁੰਚਣਾ, ਇੱਕ ਵਾਰ ਉਹਨਾਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਲੱਗਦਾ ਨਹੀਂ ਕਿ ਜੀ ਪਹੁੰਚ ਜਾਣਾ ਚਾਹੀਦਾ ਸੀਗਾ? ਜਿਹੜੇ ਮਨਮੁਟਾਵ ਆ ਉਹ ਸਦਾ ਹੀ ਰਹਿਣਗੇ, ਕਿਉਂਕਿ ਜਾਗਦੀਆਂ ਕੌਮਾਂ ਦੇ ਵਿੱਚ ਮਨਮੁਟਾਵ ਹੁੰਦੇ ਆ, ਇਹ ਸਦਾ ਹੀ ਰਹਿਣਗੇ। ਫਿਰ ਲੱਗਦਾ ਨਹੀਂ ਕਿ ਵੱਡੀ ਗਿਣਤੀ ਦੇ ਵਿੱਚ ਵੱਡਾ ਕੇਡਰ ਹੈਗਾ, ਜਿਹੜੀਆਂ ਜਥੇਬੰਦੀਆਂ ਇੱਥੇ ਨੇ ਹਜੇ ਨਹੀਂ ਗਈਆਂ, ਵੱਡੀ ਗਿਣਤੀ ਦੇ ਵਿੱਚ ਫਿਰ ਪਹੁੰਚ ਜਾਣਾ ਚਾਹੀਦਾ ਸੀ ਭਰਾਵਾਂ ਦੇ ਮਗਰ?
ਵੇਖੋ ਜੀ, ਗੱਲ ਇਹ ਹੈ ਨਾ, ਮੈਂ ਫਿਰ ਉਹੀ ਗੱਲ, ਜਦੋਂ ਅਸੀਂ ਜੰਗ ਦੇ ਮੈਦਾਨ 'ਚ ਹੁੰਦੇ ਹਾਂ ਨਾ, ਤਾਂ ਜਜ਼ਬਾਤਾਂ ਨਾਲ ਜੰਗ ਨਹੀਂ ਲੜੀ ਜਾਂਦੀ। ਜੰਗ ਜਿਹੜੀ ਹੈ ਕਾਇਦੇ ਕਾਨੂੰਨ ਨਾਲ ਲੜੀ ਜਾਂਦੀ, ਜਿਹੜੇ ਉਹ ਜੰਗ ਦੇ ਅਸੂਲ ਨੇ ਉਹਨਾਂ ਦੇ ਤਹਿਤ ਲੜੀ ਜਾਂਦੀ। ਪਹਿਲੀ ਗੱਲ, ਸ਼ਹੀਦ ਭਗਤ ਸਿੰਘ ਹੋਰਾਂ ਨੂੰ ਫਾਂਸੀ ਲਾਹੌਰ 'ਚ ਕਰ ਦਿੱਤੀ ਗਈ। ਕੀ ਸਾਰਾ ਦੇਸ਼ ਲਾਹੌਰ ਆਇਆ? ਨਹੀਂ। ਪਰ ਸਾਰੇ ਦੇਸ਼ ਨੇ ਛੱਡ ਕੇ ਪੂਰੀ ਦੁਨੀਆ ਦੇ ਵਿੱਚ ਕਿਰਤੀ ਲੋਕਾਂ ਨੇ ਹਾ ਦਾ ਨਾਅਰਾ ਮਾਰਿਆ, ਧਰਨੇ, ਰੈਲੀਆਂ, ਮੁਜ਼ਾਹਰੇ, ਰੋਸ ਕੀਤਾ। ਛੋਟੇ ਸਾਹਿਬਜ਼ਾਦਿਆਂ ਨੂੰ ਸਰਹੱਦ ਦੇ ਵਿੱਚ ਨਹੀਂ ਚਿਣ ਦਿੱਤਾ ਗਿਆ। ਹਰ ਇੱਕ ਨੇ ਮਾਰਿਆ, ਜਿੱਥੋਂ ਜਿਵੇਂ ਜਿੰਨੇ ਜੋਗਾ ਸੀ ਕੋਈ ਹਾ ਦਾ ਨਾਅਰਾ ਮਾਰਿਆ। ਤਾਂ ਜਦੋਂ ਇੱਕ ਦਿਨ ਜ਼ਬਰ ਹੁੰਦਾ, ਫੌਰਨ ਅਗਲੇ ਦਿਨ ਅਸੀਂ ਮੀਟਿੰਗ ਸੱਦਨੇ ਆ ਆਪਦੀ ਜਥੇਬੰਦੀ ਦੀ ਵੀ, ਭਾਰਤੀ ਕਿਸਾਨ ਏਕਤਾ ਡਕੌਂਦਾ ਦੀ ਮਨਜੀਤ ਧਨੇਰ ਦੀ ਅਗਵਾਈ ਵਾਲੀ ਜਿਹੜੀ, ਉਹਦੀ ਵੀ ਤੇ ਸੰਯੁਕਤ ਮੋਰਚੇ ਦੀ ਵੀ। ਸੰਯੁਕਤ ਮੋਰਚੇ 'ਚ ਅਸੀਂ ਪਾਸ ਕਰਾਉਣ ਦੀ ਕੋਸ਼ਿਸ਼ ਕਰਨੇ ਆ ਕਿ ਟ੍ਰੇਨਾਂ ਰੋਕਣ ਦਾ ਸੱਦਾ ਦਿੱਤਾ ਜਾਵੇ, ਨਹੀਂ ਹੁੰਦਾ। ਬਹੁ ਗਿਣਤੀ ਨਾਲ ਇਹ ਪਾਸ ਹੋ ਗਿਆ ਕਿ ਟੋਲ ਪਲਾਜ਼ੇ ਫ੍ਰੀ ਕੀਤੇ ਜਾਣ। ਅਸੀਂ ਟੋਲ ਪਲਾਜ਼ੇ ਵਾਲਾ ਵੀ ਕਰ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਆਪਦੀ ਜਥੇਬੰਦੀ ਕੱਲੀ ਵੱਲੋਂ ਸੱਦਾ ਦੇ ਕੇ ਅਸੀਂ punjab 'ਚ 34 ਜਗ੍ਹਾ ਤੇ ਟ੍ਰੇਨ ਵੀ ਰੋਕੀ। ਹਾਲਾਂਕਿ ਅਸੀਂ 12 ਨੂੰ ਪ੍ਰੋਗਰਾਮ ਕਰਕੇ ਹਟੇ ਸਾਂ, 13 ਵਿੱਚ ਪਿਆ, 14 ਨੂੰ ਸਾਡਾ ਫਿਰ ਪ੍ਰੋਗਰਾਮ ਸੀ, 15 ਨੂੰ ਅਸੀਂ ਇਹ ਰੱਖ ਲਿਆ, 16 ਨੂੰ ਅੱਜ ਫਿਰ ਸੀ। ਬੇਸ਼ੱਕ ਸ਼ਡਿਊਲ ਇੰਨਾ ਟਾਈਟ ਕਰਨ ਨੂੰ ਕਰਨਾ ਪਿਆ, ਪਰ ਅਸੀਂ ਪਿੱਛੇ ਨਹੀਂ ਹਟੇ। ਦੋਵੇਂ ਸੱਦੇ ਸੰਯੁਕਤ ਕਿਸਾਨ ਮੋਰਚੇ ਦਾ ਵੀ ਲਾਗੂ ਕੀਤਾ ਤੇ ਆਪਦੀ ਜਥੇਬੰਦੀ ਦਾ ਅਲੱਗ ਤੋਂ ਵੀ ਕੀਤਾ। ਤਾਂ ਹਾ ਦਾ ਨਾਰਾ ਉੱਥੇ ਜਾ ਕੇ ਮਾਰਨਾ ਜਾਂ ਇੱਥੇ ਮਾਰਨਾ, ਇਹਦੇ 'ਚ ਕੋਈ ਵੱਡੀ ਗੱਲ ਨਹੀਂ, ਕੋਈ ਫਰਕ ਨਹੀਂ ਹੈਗਾ। ਜਿੰਨੀ ਲੋੜ ਸੀ ਉਦੋਂ ਵੱਧ ਹਾ ਦਾ ਨਾਰਾ ਮਾਰਿਆ ਤੇ ਮਾਰਾਂਗੇ। ਜਿਹੜਾ ਜਾਣ ਵਾਲਾ ਸਵਾਲ ਨਾ, ਅਸਲ 'ਚ ਫਿਰ ਉਹੀ ਗੱਲ ਹੈ ਕਿ ਜਾ ਕੇ ਵੀ ਉੱਥੇ ਮੈਨੂੰ ਲੱਗਦਾ ਹੈ ਕਿ ਅਜੇ ਓਨੀ ਤਿਆਰੀ ਨਹੀਂ ਹੈਗੀ ਸਾਡੀ, ਉਸ ਲੈਵਲ ਦੀ ਤਿਆਰੀ ਨਹੀਂ ਹੈਗੀ ਸਾਡੀ, ਉਸ ਲੈਵਲ ਦੀ ਸਮਝ ਨਹੀਂ ਬਣੀ। ਜੇ ਆਪਾਂ ਪਿਛਲੀ ਲੜਾਈ ਦੀ ਗੱਲ ਕਰੀਏ ਤਾਂ ਪਿਛਲੀ ਲੜਾਈ ਸ਼ੁਰੂ ਕਿੱਥੇ ਕੀਤੀ ਸੀ? ਜਿੱਦਣ ਅਸੀਂ ਦਿੱਲੀ ਗਏ ਉਦੋਂ 7 ਮਹੀਨੇ ਪਹਿਲੋਂ ਅਸੀਂ ਪਿੰਡ ਦੀ ਗਲੀ ਚੋਂ ਸਟਾਰਟ ਕੀਤਾ। ਪਹਿਲੋਂ ਅਸੀਂ ਪਿੰਡਾਂ ਦੀਆਂ ਗਲੀਆਂ 'ਚ ਪੁਤਲੇ ਸਾੜੇ ਮੋਦੀ ਸਰਕਾਰ ਦੇ। ਉਹ ਪੁਤਲੇ ਸਾੜਨ ਤੋਂ ਬਾਅਦ ਕਰਦਿਆਂ ਕਰਦਿਆਂ ਬਲਾਕਾਂ 'ਚ ਹੁੰਦੇ ਸੀ, ਜ਼ਿਲ੍ਹੇ ਤੇ ਆ ਗਏ। ਡੀਸੀਆਂ ਦੇ ਪ੍ਰੋਗਰਾਮ ਕਰਦਿਆਂ ਕਰਦਿਆਂ ਸਟੇਸ਼ਨਾਂ ਤੇ ਆ ਗਏ। ਸਟੇਸ਼ਨਾਂ ਤੇ 3.5 ਮਹੀਨੇ ਕੱਟ ਕੇ ਹੌਲੀ ਹੌਲੀ ਕਰਦੇ ਕਰਦੇ ਅਸੀਂ ਦਿੱਲੀ ਦਾ ਰੁਖ ਕੀਤਾ। ਤਾਂ ਹੁਣ ਵੀ ਉਸ ਓਡੀ ਤਿਆਰੀ ਦੀ ਲੋੜ ਹੈ। ਪਰ ਸੰਯੁਕਤ ਕਿਸਾਨ ਮੋਰਚੇ ਦੀ 18 ਤਰੀਕ ਨੂੰ ਫਿਰ ਮੀਟਿੰਗ ਹੈ, ਤਾਂ ਸੰਯੁਕਤ ਕਿਸਾਨ ਮੋਰਚਾ 18 ਤਰੀਕ ਨੂੰ ਫੈਸਲਾ ਕਰੇਗਾ ਕਿ ਕੀ ਕਰਨਾ ਹੈ। ਤਾਂ ਅਸੀਂ ਜੋ ਵੀ ਫੈਸਲਾ ਕਰੇਗਾ ਮੰਨਾਂਗੇ।
ਚੋਣ ਜਾਬਤਾ ਬਹੁਤ ਨੇੜੇ ਆ, ਇਲੈਕਸ਼ਨ ਬਹੁਤ ਨੇੜੇ ਆ। ਇਹ ਸਾਡੀ ਗੱਲ ਬਲਦੇਵ ਸਿੰਘ ਜੀਰਾ ਹਣਾ ਦੇ ਨਾਲ ਹੋਈ ਤੇ ਉਹਨਾਂ ਨੇ ਕਿਹਾ ਅਸੀਂ ਇਸੇ ਕਰਕੇ ਜਾ ਰਹੇ ਹਾਂ ਕਿ ਹੁਣ ਵੱਤ ਹੈਗੀ ਆ, ਹੁਣ ਲੋੜ ਹੈਗੀ ਆ ਕਿ ਲੜਾਈ ਲੜੀ ਜਾਵੇ, ਕਿਉਂਕਿ ਸਰਕਾਰ ਦੇ ਉੱਤੇ ਉਦੋਂ ਪ੍ਰੈਸ਼ਰ ਜ਼ਿਆਦਾ ਬਣ ਸਕਦਾ ਜਦੋਂ ਵੋਟਾਂ ਨੇੜੇ ਹੁੰਦੀਆਂ। ਕਹਿੰਦੇ ਜਿਹੜੇ ਇਲੈਕਸ਼ਨ ਲੜਨ ਵਾਲੀਆਂ ਧਿਰਾਂ ਨੇ ਉਹ ਸਾਨੂੰ ਕਹਿ ਰਹੀਆਂ ਕਿ ਨਾ ਜਾਓ, ਹੁਣ ਤਾਂ ਇਲੈਕਸ਼ਨ ਲੜਨ ਦਾ ਟਾਈਮ ਆ, ਵੀ ਅਸੀਂ ਤਾਂ ਇਲੈਕਸ਼ਨ ਲੜਨੇ ਆ। ਕੋਈ ਇਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਇਹ ਵੀ ਕੀਤੀਆਂ ਕਿ ਲੱਗਦਾ ਨਹੀਂ ਕਿ ਹੁਣ ਹੀ ਮੌਕਾ ਸੀਗਾ ਸਗੋਂ, ਜਿਵੇਂ ਤੁਸੀਂ ਗੱਲ ਕਰ ਰਹੇ ਹੋ 7 ਮਹੀਨੇ ਦੀ ਤਿਆਰੀ, ਕਿਉਂਕਿ ਚੋਣ ਜਾਬਤੇ ਦਾ ਜਿਹੜਾ ਟਾਈਮ ਹੈ ਉਹ ਬਿਲਕੁਲ ਨੇੜੇ ਹੈ।
ਦੇਖੋ ਜੀ, ਚੋਣ ਜਾਬਤੇ ਦਾ ਟਾਈਮ ਨੇੜੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਜਿਸ ਪੋਜੀਸ਼ਨ 'ਚ ਇਸ ਵੇਲੇ ਹੈ ਆ ਕਿ ਉਹ punjab ਦੇ 13 ਐਮਪੀਆਂ ਦੀ ਕਿੰਨੀ ਕੁ ਪਰਵਾਹ ਕਰੇਗਾ?
ਜੀ,
ਰਾਮ ਮੰਦਰ ਦਾ ਬਣ ਜਾਣਾ, ਹਿੰਦੂਤਵ ਦਾ ਪੱਤਾ ਜਿਹੜਾ ਖੇਡਿਆ ਜਾਣਾ, ਇਹ ਸਾਰਾ ਕੁਛ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਉਸੇ ਸਾਜ਼ਿਸ਼ ਦਾ ਹਿੱਸਾ ਕਿ ਜਿਹੜਾ punjab ਨੂੰ ਦਰਕਨਾਰ ਕੀਤਾ ਜਾ ਸਕੇ, punjab ਨੂੰ ਦਰਕਨਾਰ ਕਰਕੇ ਹਿੰਦੂਇਜ਼ਮ ਦਾ ਪੱਤਾ ਖੇਡ ਕੇ, ਰਾਮ ਮੰਦਰ ਦਾ ਪੱਤਾ ਖੇਡ ਕੇ ਇਸ ਰਾਜ ਸੱਤਾ ਦੇ ਉਸ ਗਲਬਾ ਪਾ ਕੇ ਰੱਖਣ ਦੀ ਇੱਕ ਚਾਲ ਹੈ ਜਿਹੜੀ ਬੀਜੇਪੀ ਦੀ, ਉਹਦੇ 'ਚੋਂ ਕਾਮਯਾਬ ਹੋਈ ਹੈ।
ਜੀ। ਜੀ।
ਤਾਂ ਇਹ ਗੱਲ ਠੀਕ ਹੈ ਕਿ ਚੋਣ ਜਾਬਤਾ ਲੱਗਣ ਵਾਲਾ ਹੈ, ਪਰ ਮੈਨੂੰ ਇਹ ਗੱਲ ਲੱਗਦੀ ਹੈ ਕਿ ਇੰਨਾ ਵੀ ਨਹੀਂ ਹੈਗਾ ਕਿ ਚੋਣ ਜਾਬਤੇ ਲੱਗਣ ਕਰਕੇ ਕਿਸੇ ਡਰ ਦੇ ਵਿੱਚੋਂ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਸ ਸਾਡੀਆਂ ਇਹਨਾਂ ਮੰਗਾਂ ਨੂੰ ਮੰਨ। ਮੰਗਾਂ ਸਾਡੀਆਂ ਜਾਇਜ਼ ਨੇ, ਕੋਈ ਇਹਦੇ 'ਚ ਦੋ ਰਾਇਵਾਂ ਨਹੀਂ। ਡੱਲੇਵਾਲ ਸਾਹਿਬ ਹੋਰੀਂ ਗਏ ਨੇ, ਮੰਗਾਂ ਉਹਨਾਂ ਦੀਆਂ ਸਾਰੀਆਂ ਜਾਇਜ਼ ਨੇ, ਕੋਈ ਦੋ ਰਾਇਵਾਂ ਨਹੀਂ। ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ, ਉਹਨਾਂ ਤੇ ਲੜਾਈ ਹੋਣੀ ਚਾਹੀਦੀ ਹੈ। ਪਰ ਕੇਵਲ ਇੱਕ ਗੱਲ ਨੂੰ ਮੱਦੇਨਜ਼ਰ ਰੱਖ ਕੇ ਕਿ ਚੋਣ ਜਾਬਤਾ ਲੱਗਣ ਵਾਲਾ ਹੈ, ਅਸੀਂ ਕਹੀਏ ਵੀ ਹਾਲਤ ਸਾਜ਼ਗਾਰ ਹੋ ਗਏ, ਇਹ ਗੱਲ ਨਹੀਂ ਹੈਗੀ। ਇਕੱਲੇ ਚੋਣ ਜਾਬਤਾ ਹੋਣਾ ਹਾਲਤ ਸਾਜ਼ਗਾਰ ਹਾਲੇ ਨਹੀਂ ਹੈਗੇ।
ਹੁਣ ਕੀ ਆਉਣ ਵਾਲੇ ਸਮੇਂ ਅੰਦਰ ਕੀ ਲੱਗਦਾ ਨਿਰਮਾ ਸਾਹਿਬ ਵੀ ਕੀ ਜਿੱਤ ਪ੍ਰਾਪਤ ਹੋਏਗੀ? ਉਸ ਤਰੀਕੇ ਦੇ ਨਾਲ ਕਿਸਾਨ ਸੈਟਿੰਗ ਕਰਕੇ ਜਿੱਤ ਦੇ ਨਾਲ ਮੁੜਨਗੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਝ ਨਿਰਾਸ਼ਤਾ ਵੀ ਦੇਖਣੀ ਪਏਗੀ, ਜਿਸ ਤਰੀਕੇ ਦੇ ਨਾਲ ਲਹਿਰਾਂ ਬਣੀਆਂ ਹੋਈਆਂ, ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ? ਕੀ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਅੰਦਰ ਜਾਂ ਸਾਰੀਆਂ ਸੰਯੁਕਤ ਕਿਸਾਨ ਜਥੇਬੰਦੀਆਂ ਬਾਕੀ ਵੀ ਨੇ ਜਿਹੜੀਆਂ punjab ਦੀਆਂ, ਉੱਥੇ ਜਾ ਕੇ ਸਾਥ ਦੇਣਗੀਆਂ, ਫੇਰ ਜਿੱਤ ਹੋਏਗੀ? ਕੀ ਲੱਗਦਾ ਕੀ ਆਉਣ ਵਾਲੇ ਭਵਿੱਖ ਅੰਦਰ ਕੀ ਸੋਚਦੇ ਹੋ?
ਦੇਖੋ ਜੀ, ਇੱਕ ਤਾਂ 18 ਤਰੀਕ ਨੂੰ ਮੀਟਿੰਗ ਹੈਗੀ ਹੈ, 18 ਤਰੀਕ ਵਾਲੀ ਮੀਟਿੰਗ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਨਿਕਲੇਗਾ। ਪਰ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਕਿ ਮਾਰਚ ਮਹੀਨਾ ਪੂਰੇ ਤਿੱਖੇ ਸੰਘਰਸ਼ਾਂ ਦਾ ਮਹੀਨਾ ਰਹੇਗਾ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਉਹ ਤਿੱਖੇ ਸੰਘਰਸ਼ ਬਿਲਕੁਲ punjab ਦੀਆਂ ਵੀ ਕੁਝ ਲੋੜਾਂ ਹੈ ਨੇ, punjab ਦੀਆਂ ਵੀ ਕੁਝ ਐਸੀਆਂ ਮੰਗਾਂ ਅਟਕੀਆਂ ਹੋਈਆਂ ਨੇ ਜਿਹੜੀਆਂ ਕਿ ਫੌਰਨ ਮਨਵਾਉਣ ਵਾਲੀਆਂ ਨੇ। ਤਾਂ ਆਉਣ ਵਾਲਾ ਜਿਹੜਾ ਮਾਰਚ ਦਾ ਮਹੀਨਾ ਪੂਰਾ ਸਰਗਰਮੀ ਦਾ, ਪੂਰਾ ਲੜਾਈ ਦਾ, ਘੋਲ ਦਾ ਮਹੀਨਾ ਰਹੇਗਾ। ਉਹ ਘੋਲ ਦਾ ਕੇਂਦਰ ਬੇਸ਼ੱਕ ਦਿੱਲੀ ਹੋਵੇ, ਬੇਸ਼ੱਕ ਚੰਡੀਗੜ੍ਹ ਹੋਵੇ, ਪਰ ਇੱਕ ਜਗ੍ਹਾ ਤੇ ਵੱਡਾ ਯੁੱਧ ਆਉਣ ਵਾਲੇ ਮਾਰਚ ਮਹੀਨੇ ਜ਼ਰੂਰ ਲੜਿਆ।
ਇੱਕ ਹੋਰ ਨਾਲ ਧਰਮ ਦੇ ਨਾਲ ਜੁੜੀ ਹੋਈ ਗੱਲਬਾਤ ਹੈ ਵੀ ਗੁਰਦੁਆਰਾ ਪੰਜੋਖੜਾ ਸਾਹਿਬ ਦੀ ਸਰਾਂ ਦੇ ਵਿੱਚ ਬਹੁਤ ਸਾਰੀ ਮਿਲਟਰੀ ਹੈ ਜਿਹੜੀ ਉਹਨਾਂ ਵੱਲੋਂ ਏਜੰਸੀਆਂ ਬੁਲਾਈਆਂ ਗਈਆਂ, ਉਹਨਾਂ ਦੇ ਕੋਲੋਂ ਦਾਰੂ ਛਿੱਕਾ, ਤੰਬਾਕੂ ਦੀਆਂ ਪੁੜੀਆਂ। ਇੱਕ ਪਾਸੇ ਤਾਂ ਗੁਰੂ ਦਾ ਘੋੜਾ ਸਾਹਿਬ ਨਹੀਂ, ਘੋੜਾ ਨਹੀਂ ਲੰਘਦਾ ਤੰਬਾਕੂ ਦੇ ਖੇਤ ਦੇ ਵਿੱਚੋਂ, ਦੂਸਰੇ ਪਾਸੇ ਜਿਹੜੀ ਲੱਗੀ ਹੋਈ ਬਾਰਡਰਾਂ ਤੇ ਫੋਰਸ ਹੈ ਕਿਸਾਨਾਂ ਨੂੰ ਰੋਕਣ ਵਾਸਤੇ, ਇਸ ਤਰੀਕੇ ਦੀਆਂ ਨਸ਼ੇ ਪੱਤੇ ਦੀਆਂ ਅੰਦਰ ਸਾਰੀਆਂ ਕਾਰਵਾਈਆਂ ਚੱਲਣੀਆਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕੀ ਸਰਕਾਰ ਇਸ ਤਰੀਕੇ ਨੂੰ ਜਾਣਦੀ ਨਹੀਂ ਹੈ?
ਦੇਖੋ ਜੀ, ਗੁਰਦੁਆਰਾ ਸਾਹਿਬ ਧਾਰਮਿਕ ਅਕੀਦਾ ਸਾਡਾ ਉਹਨਾਂ ਦਾ ਨਹੀਂ ਹੈ, ਕਿਉਂਕਿ ਉਹਨਾਂ ਵਾਸਤੇ ਸਰਮਾਏ ਤੋਂ ਵੱਧ ਹੋਰ ਕੁਝ ਨਹੀਂ ਹੈ। ਤਾਂ ਇਹ ਜਿਹੜਾ ਸ਼ਰਾਰਤੀ ਬੰਦਾ ਨਾ, ਹਰ ਸਮੇਂ ਇੱਕ ਕੋਸ਼ਿਸ਼ 'ਚ ਰਹਿੰਦਾ ਕਿ ਜਦੋਂ ਵੀ ਉਹ ਇੱਕ ਫਰੰਟ ਤੇ ਲੜ ਰਿਹਾ ਹੈ ਤਾਂ ਉਹ ਸਾਹਮਣੇ ਵਾਲੇ ਵਾਸਤੇ ਅਲੱਗ-ਅਲੱਗ ਫਰੰਟ ਕਿਵੇਂ ਖੋਲ੍ਹ ਸਕਦਾ। ਆਪ ਇੱਕ ਫਰੰਟ ਤੇ ਇਕੱਠਾ ਹੋ ਜਾਏਗਾ, ਪਰ ਉਹ ਜਿਹੜਾ ਉਹਦੇ ਨਾਲ ਲੜ ਰਿਹਾ ਉਹਦੇ ਵਾਸਤੇ ਅਲੱਗ-ਅਲੱਗ ਫਰੰਟ ਖੋਲ੍ਹ ਦੇਗਾ ਕਿ ਉਹ ਨਖੇੜਾ ਪੈ ਜਾਏ। ਤਾਂ ਇਹ ਇੱਕ ਸਾਜ਼ਿਸ਼ ਵੀ ਹੋ ਸਕਦੀ ਹੈ ਕਿ ਇੱਕ ਹੋਰ ਫਰੰਟ ਕਿਉਂ ਨਾ ਖੋਲ੍ਹਤਾ ਜਾਵੇ। ਅੱਗੇ ਜ਼ਬਰ ਹੋ ਰਿਹਾ, ਇੱਕ ਫਰੰਟ ਤਾਂ ਖੁੱਲ੍ਹਿਆ ਹੀ ਹੋਇਆ ਹੈ, ਹੋਰ ਨਿੱਕੀਆਂ ਨਿੱਕੀਆਂ ਗੱਲਾਂ ਤੇ ਸਾਡੀਆਂ ਅਲੱਗ-ਅਲੱਗ ਲੜਾਈਆਂ ਚੱਲ ਰਹੀਆਂ ਨੇ, ਪਰ ਇੱਕ ਫਰੰਟ ਹੋਰ ਖੋਲ੍ਹ ਦਿਓ ਕਿ ਬਹੁ ਗਿਣਤੀ ਦਾ ਧਿਆਨ ਇੱਧਰ ਹੋ ਜਾਵੇ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਇਹ ਜਿਹੜੀਆਂ ਨੇ ਨਿੰਦਣਯੋਗ ਘਟਨਾਵਾਂ ਹੋ ਰਹੀਆਂ ਨੇ। ਤਾਂ ਇਹਨੂੰ ਇੱਕ ਸਾਜ਼ਿਸ਼ ਦੇ ਰੂਪ 'ਚ ਵੀ ਵੇਖਿਆ ਜਾ ਸਕਦਾ, ਪਰ ਇਸ ਸ਼ਰਾਰਤ ਦੀ ਨਿੰਦਾ ਜ਼ਰੂਰ ਬਣਦੀ ਹੈ, ਨਿੰਦਾ ਜ਼ਰੂਰ ਕਰਨੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਜ਼ਾ ਦੀ ਮੰਗ ਕਰਨੀ ਚਾਹੀਦੀ ਹੈ ਤੇ ਇਹ ਕਰਤੂਤ ਕਰਨ ਵਾਲਿਆਂ ਨੂੰ ਸਮਾਜ ਦੇ ਵਿੱਚ ਨੰਗੇ ਕਰਨ ਦੀ ਕੋਸ਼ਿਸ਼ ਸਾਨੂੰ ਸਾਰਿਆਂ ਨੂੰ ਜ਼ਰੂਰ ਕਰਨੀ ਚਾਹੀਦੀ।
ਅਖੀਰ ਤੇ ਇੱਕ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਸੈਂਟਰ ਗਵਰਨਮੈਂਟ ਨੇ ਕੇਜਰੀਵਾਲ ਨੂੰ ਕਿਹਾ ਵੀ ਇਸ ਸਟੇਡੀਅਮ ਨੂੰ ਆਪਾਂ ਜੇਲ੍ਹ ਦਾ ਰੂਪ ਦੇਣਾ, ਉਹਨਾਂ ਵੱਲੋਂ ਇਨਕਾਰ ਕਰਨਾ, ਆਮ ਆਦਮੀ ਪਾਰਟੀ ਇਸ ਤਰੀਕੇ ਨੂੰ ਬਹੁਤ ਵੱਡੇ ਤਰੀਕੇ ਨਾਲ ਉਭਾਰ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਹਾਂ। ਤੁਸੀਂ punjab ਦੇ ਵਿੱਚ ਵਿਚਰਦੇ ਹੋ ਕਿ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਸਾਹਿਬ ਜਾਂ ਕੇਜਰੀਵਾਲ ਸਾਹਿਬ ਕਿਸਾਨਾਂ ਦੇ ਹਿੱਤ ਵਿੱਚ ਨੇ ਪੂਰਨ ਤੌਰ ਤੇ?
ਨਹੀਂ, ਵੇਖੋ ਜੀ, ਹੜ੍ਹ ਆਏ, ਕਿਸਾਨਾਂ ਦੀਆਂ ਫਸਲਾਂ ਰੁੜ ਗਈਆਂ, 1 ਰੁਪਈਏ ਦਾ ਮੁਆਵਜ਼ਾ ਨਹੀਂ, 1 ਰੁਪਈਏ ਦਾ ਵੀ ਮੁਆਵਜ਼ਾ, 1 ਰੁਪਈਏ ਦਾ ਵੀ ਮੁਆਵਜ਼ਾ ਨਹੀਂ। ਜਿਹੜਾ 6500 ਕਹਿ ਰਹੇ ਨੇ, ਉਹ ਵੀ ਬਹੁਤ ਮਾਮੂਲੀ, ਬਹੁਤ ਘੱਟ ਗਿਣਤੀ ਲੋਕਾਂ ਨੂੰ ਮਿਲਿਆ, 1 ਰੁਪਈਏ ਦਾ ਮੁਆਵਜ਼ਾ ਨਹੀਂ। ਜਿਹੜਾ ਕਹਿੰਦਾ ਸੀ ਕਿ ਮੈਂ ਗਰਦੌਰੀ ਤੋਂ ਵੀ ਪਹਿਲਾਂ ਮੁਆਵਜ਼ਾ ਦਿਆਂਗਾ, ਉਸ ਪਿਓ ਦੇ ਪੁੱਤਰ ਨੇ 1 ਰੁਪਈਏ ਦਾ ਮੁਆਵਜ਼ਾ ਨਹੀਂ ਦਿੱਤਾ। ਲੋਕਾਂ ਦਾ ਝੋਨਾ ਦੁਬਾਰਾ ਬੀਜਿਆ, ਫਿਰ ਨਹੀਂ ਹੋਇਆ, ਫਿਰ ਪਾਣੀ ਆ ਗਿਆ, ਦੋ ਫਸਲਾਂ ਮਾਰੀਆਂ ਗਈਆਂ। ਜਿਹੜੀ ਕਣਕ ਬੀਜੀ ਹੈ, ਫਿਰ ਨਹੀਂ ਬੀਜੀ ਗਈ, ਤਿੰਨ ਫਸਲਾਂ ਮਾਰੀਆਂ ਗਈਆਂ। ਆਉਣ ਵਾਲਾ ਝੋਨੇ ਦੀ ਫਿਰ ਕੋਈ ਨਹੀਂ ਉਮੀਦ। ਕਿਸਾਨ ਇਸ ਗੱਲ ਨੂੰ ਰੋਂਦੇ ਪਏ ਨੇ ਕਿ ਜਿਹੜਾ ਦਰਿਆ ਨੇ ਮਿੱਟੀ ਤੇ ਰੇਤਾ ਸਾਡੀਆਂ ਜ਼ਮੀਨਾਂ ਸੁੱਟ ਦਿੱਤੀ, ਉਹ ਸਾਨੂੰ ਉਹ ਤਾਂ ਚੁੱਕ ਲੈਣ ਦਿਓ, ਉਹ ਚੁੱਕ ਕੇ ਸਾਡਾ ਅਗਲਾ ਝੋਨੇ ਦੀ ਫਸਲ ਤਾਂ ਬੀਜੀ ਜਾਵੇ। ਪਰ ਸਰਕਾਰ ਇਸ ਗੱਲ ਤੇ ਅੜੀ ਹੋਈ ਵੀ ਅਸੀਂ ਇਹ ਮਿੱਟੀ ਵੀ ਨਹੀਂ ਚੁੱਕਣ ਦੇਣੀ। ਇਹ ਕਹਿੰਦੇ ਖਣਨ ਜਿਹੜਾ ਕਾਨੂੰਨ ਹੈ, ਉਹਦੇ ਅੰਡਰ ਨਹੀਂ ਆਉਂਦੀ, ਉਹਦੇ ਤਹਿਤ ਨਹੀਂ ਤੁਸੀਂ ਚੁੱਕ ਸਕਦੇ। ਤਾਂ ਇਹ ਜਿਹੜਾ ਸਾਰੀਆਂ ਇਹ ਅਣਗਹਿਲੀਆਂ ਕਹਿ ਲਓ, ਇਹ ਸ਼ਰਾਰਤਾਂ ਕਹਿ ਲਓ, ਇਹ ਬੇਈਮਾਨੀਆਂ ਕਹਿ ਲਓ, ਜਿਹੜੀਆਂ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਦੂਜਿਆਂ ਸਾਰਿਆਂ ਨਾਲੋਂ ਟੱਪ ਗਏ ਨੇ, ਦੋ ਹੱਥ ਅੱਗੇ ਵੱਧ ਗਏ ਨੇ ਉਹਨਾਂ ਨਾਲੋਂ ਵੀ। ਤਾਂ ਕੋਈ ਵੀ ਆਸ ਕਰਨੀ ਆਮ ਆਦਮੀ ਪਾਰਟੀ ਤੋਂ ਵੀ ਬਿਲਕੁਲ ਕੋਈ ਮਤਲਬ ਹੀ ਨਹੀਂ ਹੈਗਾ, ਕੋਈ ਆਸ ਨਹੀਂ ਕੀਤੀ ਜਾ ਸਕਦੀ, ਨਹੀਂ ਕਰਨੀ ਚਾਹੀਦੀ। ਹਾਂ, ਇੱਕ ਗੱਲ ਨੂੰ ਮੁੱਦਾ ਬਣਾ ਕੇ ਉਹ ਬੇਸ਼ੱਕ ਬਣਾਈ ਜਾਣ, ਪਰ ਆਸ ਕੋਈ ਆਮ ਆਦਮੀ ਪਾਰਟੀ ਤੋਂ ਵੀ ਹੋਵੇ, ਇਹ ਨਹੀਂ ਹੋ ਸਕਦਾ।
ਪਰ ਭਗਵੰਤ ਮਾਨ ਨੇ ਤਾਂ ਕਿਹਾ, ਕਹਿੰਦੇ ਵੀ ਅਸੀਂ ਤਾਂ ਮੀਟਿੰਗਾਂ ਵੀ ਕਰਾਈਆਂ punjab ਦੇ ਵਿੱਚ, ਸੱਦੇ ਵੀ ਸੈਂਟਰ ਦੇ ਮੰਤਰੀ ਵੀ ਸੱਦੇ, ਵੀ ਕਿਤੇ ਨਾ ਕਿਤੇ ਕੋਈ ਕਿਸੇ ਤਰੀਕੇ ਦੇ ਨਾਲ ਕੋਈ ਸਮਝੌਤਾ ਹੋ ਜਾਏ, ਨਾ ਇਹ ਐਡਾ ਸਾਨੂੰ ਜਿਹੜਾ ਸੰਘਰਸ਼ ਕਰਨਾ ਪਵੇ।
ਭਗਵੰਤ ਮਾਨ ਨੂੰ ਇਹ ਕਹੋ ਵੀ ਤੂੰ ਚਲੋ ਕਰਾਈਆਂ, ਤੇਰਾ ਧੰਨਵਾਦ, ਹੋਰ ਕਰਵਾ ਦੇ, ਜੋ ਤੇਰੇ ਆਪਦੇ ਕਰਨ ਵਾਲਾ ਉਹ ਕਿਉਂ ਨਹੀਂ ਕਰਦਾ? ਵੋਟਾਂ ਤੋਂ ਪਹਿਲਾਂ ਕੀਤੇ ਹੋਏ ਵਾਅਦਿਆਂ ਦਾ ਕੀ ਬਣਿਆ? ਜਾਂ ਮੈਂ ਹੁਣ ਤੁਹਾਡੇ ਕੋਲ ਗੱਲ ਕੀਤੀ ਏ, ਖਰਾਬ ਹੋਈਆਂ ਫਸਲਾਂ ਦੇ ਮੁਆਵਜ਼ੇ ਦਾ ਕੀ ਬਣਿਆ? ਸਾਡੇ ਕੋਲ ਗੁਰਮੀਤ ਸਿੰਘ ਖੁੱਡੀਆਂ ਮੰਨ ਕੇ ਕਿ ਕਿਸਾਨ ਰੇਤਾ ਚੁੱਕ ਲੈਣ, ਚੁੱਕ ਕੀ ਲੈਣ, ਉਹ ਵੇਚ ਲੈਣ, ਨਾਲੇ ਤਾਂ ਉਹਨਾਂ ਦਾ ਕੁਝ ਘਾਟਾ ਘੂਟਾ ਪੂਰਾ ਹੋ ਜਾਏਗਾ, ਨਾਲੇ ਉਹ ਅਗਾਂਹ ਵਾਸਤੇ ਉਹਨਾਂ ਨੂੰ ਕੋਈ ਤੇਲ ਪਾਣੀ ਦਾ ਪ੍ਰਬੰਧ ਹੋ ਜਾਏਗਾ, ਚੁੱਕ ਲੈਣ। ਉੱਥੇ ਕਹਿ ਕੇ ਚੁੱਕ ਲੈਣ ਤੇ ਡੀਸੀ ਨੂੰ ਫੋਨ ਕਰਦੇ ਨੇ ਵੀ ਕਿ ਕਤਈ ਇੱਕ ਟਰਾਲੀ ਨਹੀਂ ਚੁੱਕਣ ਦੇਣੀ। ਇਹ ਦੋਗਲਾ ਕਿਰਦਾਰ ਹੈ। ਤਾਂ ਭਗਵੰਤ ਮਾਨ ਜੀ ਕਰਵਾਉਣ ਮੀਟਿੰਗਾਂ, ਜੀ ਸਦਕੇ ਕਰਵਾਉਣ, ਜੋ ਮਰਜ਼ੀ ਕਰਵਾਉਣ। ਭਗਵੰਤ ਮਾਨ ਜੀ ਨੂੰ ਬੇਨਤੀ ਵੀ ਜਿਹੜਾ ਤੁਸੀਂ ਆਹ ਵਾਅਦੇ ਕੀਤੇ ਸੀ ਉਹਨਾਂ ਦਾ ਕੀ, ਉਹ ਤੁਸੀਂ ਉਹ ਕਰੋ। ਕੋਈ ਨਹੀਂ ਸਰ, ਕੇਂਦਰ ਨਾਲ ਅਸੀਂ ਵੇਖ ਲਵਾਂਗੇ, ਸਾਨੂੰ ਆਉਂਦਾ ਵੱਲ ਲੜ ਲਵਾਂਗੇ, ਕੇਂਦਰ ਨਾਲ ਅਸੀਂ ਮੀਟਿੰਗਾਂ ਵੀ ਕਰ ਲਾਂਗੇ, ਸਾਰਾ ਕੁਝ ਆਉਂਦਾ। ਤੁਸੀਂ ਆਪਦਾ ਕਰੋ ਵੀ ਤੁਸੀਂ ਜੋ ਕੀਤਾ ਸੀ ਤੁਸੀਂ ਕਦੋਂ ਪੂਰਾ ਕਰਨਾ। ਧੰਨਵਾਦ, ਧੰਨਵਾਦ।
ਧੰਨਵਾਦ ਜੀ। ਧੰਨਵਾਦ।